ਅੱਗੇ 855 ਆ ਗਿਆ ਜੀ, 4 ਸਟਾਰ ਰਿਵਰਸ PTO। ਇਹ ਬਠਿੰਡੇ ਦਾ ਨੰਬਰ ਹੈ ਨਾ ਬਾਈ?
ਬਠਿੰਡਾ ਨੰਬਰ ਆ, ਦੂਜੀ ਪਾਰਟੀ ਦੇ ਨਾਮ ਆ, ਪਿਛਲੇ ਟਾਇਰ JK ਦੇ ਆਪਾਂ ਪਾਏ ਆ।
ਬਿਲਕੁਲ ਨਵੇਂ ਬਾਈ। ਅਗਲੇ ਮਿਲ ਜੂ ਟਾਇਰਾਂ ਦਾ?
ਮਿਲ ਜੂ।
ਹੈਗਾ 13 ਮਾਡਲ ਆ, ਕੰਡੀਸ਼ਨ ਟਰੈਕਟਰ ਦੀ ਵੀ 17 18 ਮਾਡਲ ਵਰਗੀ ਪਈ ਆ।
ਰੇਟ ਹੈਗਾ 475।
ਹਾਂਜੀ।
ਜਮਾ ਲੈਸ ਰੇਟ ਦੇ ਦਿਆਂਗੇ ਇਹਦਾ।
ਹਾਂ ਬਾਈ।
ਨਾ ਲੱਭਣਾ ਵੀ ਨਹੀਂ ਇਸ ਰੇਟ।
ਕਿੰਨਾ ਬਾਈ?
475 ਰੇਟ ਆ, 425 ਦਾ ਦੇ ਦਿਆਂਗੇ, ਸੰਪਰਕ ਕਰ ਲਓ ਛੇਤੀ, ਵੇਖਣਾ ਜੀ।
ਲੈ ਚੱਕ ਬਈ, ਐਡੇ ਡਿਸਕਾਊਂਟ ਪਹਿਲਾਂ ਕਦੇ ਕਰੇ ਨਹੀਂ। ਕਿੰਨਾ ਸਾਲ 2 ਸਾਲ ਹੋ ਗਏ ਵੀਡੀਓ ਬਣਾਉਂਦੇ ਨੂੰ ਆਪਾਂ।
GST ਘਟਾਈ ਆ ਹੁਣ।
ਠੀਕ ਹੈ, ਆਪਾਂ ਵੀ ਘਟਾਤੀ। ਤੇ ਟਰੈਕਟਰ ਨਾਲ ਛੋਟਾ ਰੱਖਣਾ ਹੋਵੇ ਨਾ, ਉਹ ਇਹ ਟਰੈਕਟਰ ਨੂੰ ਰਿਆ ਦੇ ਰੱਖ ਕੇ ਖੁਸ਼।
99 ਮਾਡਲ ਆ, ਨੰਬਰ ਹਰਿਆਣਾ ਬਾਈ ਜੀ, 1 ਲੱਖ ਤੇ 20 ਹਜ਼ਾਰ ਦਾ ਦੇ ਦਿਆਂਗੇ, 140
140 ਆ ਡਿਮਾਂਡ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹਾਂ Talwandi Sabo ਟਰੈਕਟਰਾਂ ਦੀ ਮੰਡੀ ਤੇ। ਅੱਜ ਦੀ ਵੀਡੀਓ ਚਾਰ ਟਰੈਕਟਰ ਦਿਖਾਵਾਂਗੇ, ਚਾਰੇ ਜਾਇਜ਼ ਰੇਟਾਂ ਵਾਲੇ ਹੋਣਗੇ। ਬਾਈ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਜੀ?
ਹਾਂਜੀ।
ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਚਾਰ ਟਰੈਕਟਰ ਦਿਖਾਵਾਂਗੇ ਬਾਈ।
ਹਾਂਜੀ ਬਾਈ ਜੀ।
ਵੀਡੀਓ ਸ਼ੁਰੂ ਕਰਦੇ ਹਾਂ ਜੌਂਡੀਅਰ 5204 ਤੋਂ। ਇਹ ਹੈਗਾ ਜੀ ਪੰਜਾਬ ਦਾ ਨੰਬਰ ਟਰੈਕਟਰ ਤੇ ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ। ਕੰਡੀਸ਼ਨ ਦਾ ਟਰੈਕਟਰ ਜੀ?
2011 ਮਾਡਲ ਟਰੈਕਟਰ ਹੈ।
ਹਾਂਜੀ।
ਚਾਰੇ ਟਾਇਰ 80 ਪੈਸੇ ਹੈ।
80 ਪੈਸੇ ਟਾਇਰਾਂ ਦੀ ਕੰਡੀਸ਼ਨ ਆ।
ਨੰਬਰ ਪੰਜਾਬ ਆ ਬਾਈ ਜੀ।
ਪੰਜਾਬ।
ਡਬਲ PTO ਆ।
ਠੀਕ ਆ ਜੀ।
ਟਰੈਕਟਰ ਪੂਰਾ ਸਾਫ ਸੁਥਰਾ ਹੈਗਾ।
ਹਾਂਜੀ।
ਦੂਜੇ ਥਾਂ ਨਾਂ ਗਾ, ਪਾਸਿੰਗ ਇਹਦੀ ਹੈਗੀ ਆ, ਨਾਂ ਹੋ ਜੂਗਾ।
ਨਾਂ ਹੋ ਜੂ ਟਰੈਕਟਰ।
ਹਾਂਜੀ।
ਠੀਕ ਹਾਂਜੀ।
ਚਿੱਪ ਵਾਲੀ ਕਾਪੀ ਆ। ਤੇ ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਜਿਵੇਂ ਸਾਰਾ ਆ ਗਿਆ, 52 4 ਤੇ ਸਾਰੇ ਫੰਕਸ਼ਨ ਆਉਂਦੇ ਆ, ਓਨੇ ਹੈਗੇ ਆ।
ਕੱਲੇ 3 ਸਪੀਡ ਨੂੰ ਛੱਡ ਕੇ।
ਹਾਂ, ਬਾਕੀ ਹੈਗਾ ਸਾਰਾ ਕੁਝ।
ਠੀਕ ਆ ਜੀ, ਇਹਦੀ ਡਿਮਾਂਡ ਜੀ?
ਡਿਮਾਂਡ ਇਹਦੀ ਹੈਗੀ ਹੈ 4 ਲੱਖ ਤੇ 15 ਹਜ਼ਾਰ।
ਹਾਂਜੀ।
ਇਹ ਟਰੈਕਟਰ ਦੇ ਦਿਆਂਗੇ ਜਿਸ ਨੂੰ 3 ਲੱਖ ਤੇ 80 ਹਜ਼ਾਰ ਰੁਪਏ ਦਾ।
ਲੈ ਬਾਈ, 3 ਲੱਖ 80 ਹਜ਼ਾਰ, ਪੂਰੇ ਵਧੀਆ ਡਿਸਕਾਊਂਟ ਕਰਤੇ ਬਈ। ਅੱਗੇ 855 ਆ ਗਿਆ ਜੀ, 4 ਸਟਾਰ ਰਿਵਰਸ PTO। ਇਹ ਬਠਿੰਡੇ ਦਾ ਨੰਬਰ ਹੈ ਨਾ ਬਾਈ?
ਬਠਿੰਡਾ ਨੰਬਰ ਆ, ਦੂਜੀ ਪਾਰਟੀ ਦੇ ਨਾਮ ਆ, ਪਿਛਲੇ ਟਾਇਰ JK ਦੇ ਆਪਾਂ ਪਾਏ ਆ।
ਬਿਲਕੁਲ ਨਵੇਂ ਬਾਈ। ਅਗਲੇ ਮਿਲ ਜੂ ਟਾਇਰਾਂ ਦਾ?
ਮਿਲ ਜੂਗਾ ਜੀ, ਅਗਲੇ ਟਾਇਰ ਨਾਲ ਦੇ 50 ਪੈਸੇ ਹੈਗੇ ਆ।
ਠੀਕ ਆ ਜੀ, ਫਰੰਟ ਵਾਲੇ ਨਾਲ ਦੇ ਆ tyre.
13 model, double distributor, power steering ਆ।
ਹਾਂਜੀ।
ਰਿਵਰਸ ਪੀਟੀਓ ਵਾਲਾ।
ਠੀਕ ਆ ਜੀ।
ਨਿਗਾਹ ਮਰਾ ਦੇ ਬੱਬੂ, ਪੂਰਾ ਵਧੀਆ ਟਰੈਕਟਰ ਆ, ਇੰਜਨ ਗੇਅਰ ਦਾ ਫੁੱਲ ਚੰਗਾ, ਬਾਹ ਕੇ ਤਸੱਲੀ ਕਰਕੇ ਲੈ ਜਾਓ।
ਠੀਕ ਆ ਜੀ, ਹੈਗਾ 13 ਮਾਡਲ ਆ, ਕੰਡੀਸ਼ਨ ਟਰੈਕਟਰ ਦੀ ਵੀ 17 18 ਮਾਡਲ ਵਰਗੀ ਪਈ ਆ।
ਰੇਟ ਹੈਗਾ 475।
ਹਾਂਜੀ।
ਜਮਾ ਲੈਸ ਰੇਟ ਦੇ ਦਿਆਂਗੇ ਇਹਦਾ।
ਹਾਂ ਬਾਈ।
ਨਾ ਲੱਭਣਾ ਵੀ ਨਹੀਂ ਇਸ ਰੇਟ।
ਕਿੰਨਾ ਬਾਈ?
475 ਰੇਟ ਆ, 425 ਦਾ ਦੇ ਦਿਆਂਗੇ, ਸੰਪਰਕ ਕਰ ਲਓ ਛੇਤੀ, ਵੇਖਣਾ ਜੀ।
ਲੈ ਚੱਕ ਬਈ, ਐਡੇ ਡਿਸਕਾਊਂਟ ਪਹਿਲਾਂ ਕਦੇ ਕਰੇ ਨਹੀਂ। ਕਿੰਨਾ ਸਾਲ 2 ਸਾਲ ਹੋ ਗਏ ਵੀਡੀਓ ਬਣਾਉਂਦੇ ਨੂੰ ਆਪਾਂ।
GST ਘਟਾਈ ਆ ਹੁਣ।
ਠੀਕ ਆ, ਆਪਾਂ ਵੀ ਘਟਾਤੀ।
ਹਾਂ।
ਅੱਗੇ 60 ਵਾਲਾ ਫਾਰਮ ਟਰੈਕ ਆ ਗਿਆ ਜੀ।
ਇਹ ਕਿੰਨੇ ਮਾਡਲ?
2008 ਮਾਡਲ ਆ, 2.5 ਲੱਖ ਰੁਪਈਆ ਰੇਟ ਆ।
ਠੀਕ ਆ ਜੀ, ਟਾਇਰ ਟੂਰ ਬਾਈ?
ਡਬਲ ਕਲੱਚ ਆ, ਨੰਬਰ ਹਰਿਆਣਾ, ਟਾਇਰ ਚਾਰੇ ਨਵੇਂ ਆ।
ਨਵੇਂ ਟਾਇਰ ਆ ਬਈ, ਚੌਕੜਾ।
ਹਾਂਜੀ।
ਹਰਿਆਣੇ ਦਾ ਇਹ ਨੰਬਰ?
ਨੰਬਰ ਹਰਿਆਣੇ ਦਾ।
ਇਹ ਟਰੈਕਟਰ ਕੱਲਾ ਹਰਿਆਣੇ ਨੰਬਰ ਦਾ ਦੋਸਤੋ। ਢਾਈ ਆ ਇਹਦੀ ਡਿਮਾਂਡ ਹੈ ਨਾ ਜੀ?
ਹਾਂਜੀ।
ਇਹ ਕਿੰਨੇ ਕੁ ਤੱਕ ਬਣੂ?
ਇਹ 230 ਦਾ ਦੇ ਦਿਆਂਗੇ ਜੀ।
230 ਦਾ, 8 ਮਾਡਲ।
ਹਾਂਜੀ।
ਅੱਗੇ ਮਹਿੰਦਰਾ 265 ਦਿਖਾ ਦੇ DI। ਇਹ ਟਰੈਕਟਰ ਛੋਟੇ ਜ਼ਿਮੀਂਦਾਰਾਂ ਲਈ ਤੋਹਫਾ ਟਰੈਕਟਰ ਆ ਗਿਆ। ਜਿਵੇਂ ਕਿਸੇ ਵੀਰ ਭਰਾ ਨੇ ਵੱਡੇ ਟਰੈਕਟਰ ਨਾਲ ਛੋਟਾ ਰੱਖਣਾ ਹੋਵੇ ਨਾ, ਉਹ ਇਹ ਟਰੈਕਟਰ ਨੂੰ ਰਿਆ ਦੇ ਰੱਖ ਕੇ ਖੁਸ਼ ਆ।
99 ਮਾਡਲ ਆ, ਨੰਬਰ ਹਰਿਆਣਾ ਬਾਈ ਜੀ।
ਇਹਦਾ ਵੀ ਹਰਿਆਣਾ।
ਟਾਇਰ ਚਾਰੇ 50, 45 ਤੋਂ 50 ਪੈਸੇ ਆ।
45 50 ਪੈਸੇ ਟਾਇਰਾਂ ਦੀ ਪਏ ਨੇ।
1 ਲੱਖ ਤੇ 20 ਹਜ਼ਾਰ ਦਾ ਦੇ ਦਿਆਂਗੇ, 140 ਰੇਟ ਹੈ।
140 ਆ ਡਿਮਾਂਡ ਬਈ।
ਹਾਂਜੀ।
ਇਹ ਛੋਟੇ ਰੇਟ ਵਾਲਾ ਟਰੈਕਟਰ ਆ, ਤਾਂ ਕਰਕੇ ਜੋ ਡਿਸਕਾਊਂਟ ਵੀ ਹਿਸਾਬ ਜੇ ਦੀ ਹੋਊ ਛੋਟਾ ਜਿਹਾ।
ਹਾਂ।
ਠੀਕ ਆ ਜੀ। ਤੇ ਬਾਕੀ ਬਈ ਪੁਰਾਣਾ ਟਰੈਕਟਰ ਕੱਟਿਆ ਜਾਊ, ਕੰਟੈਕਟ ਨੰਬਰ ਦੱਸ ਦਿਓ ਜੀ ਆਪਣਾ।
99887 45430।
ਠੀਕ ਆ ਜੀ।
ਹਾਂਜੀ।
ਬਾਕੀ ਸਕਰੀਨ ਤੇ ਬਈ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਹੋਵੇ, ਵੇਚਣਾ ਹੋਵੇ, ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰ ਦਿਓ ਜੀ। ਧੰਨਵਾਦ।
ਧੰਨਵਾਦ।